ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਕਿ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਕੇ ਹਰ ਰੋਜ਼ ਦੀ ਤਰ੍ਹਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕੀਤਾ ਸੀ ਕਿ ਦੂਜੇ ਦਿਨ ਕਚਹਿਰੀ ਦੇ ਵਿੱਚੋਂ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਕੋਲ ਪਹੁੰਚਦੇ ਨੇ। ਮਾਤਾ ਬੜੇ ਪਿਆਰ ਦੇ ਨਾਲ ਬੱਚਿਆਂ ਨੂੰ ਲਾਡ ਲਡਾਉਂਦੀ ਹੈ, ਮੱਥੇ ਚੁੰਮਦੀ ਹੈ, ਪਿਆਰ ਕਰਦੀ ਹੈ। ਬੁੱਕਲ ਦੇ ਵਿੱਚ ਬਿਠਾ ਕੇ ਇੱਕ ਸੱਜੇ ਤੇ ਇੱਕ ਖੱਬੇ। ਠੰਡਾ ਬੁਰਜ ਹੈ ਗੁਰੂ ਪਿਆਰੇ ਸਾਧ ਸੰਗਤ ਜੀਓ। ਕੋਲ ਇੰਨੇ ਸੋਹਣੇ ਬਸਤਰ ਨਹੀਂ, ਗਰਮ ਬਸਤਰ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਮਾਤਾ ਗੁਜਰ ਕੌਰ ਆਪਣੇ ਛੋਟੇ ਛੋਟੇ ਪੋਤਰਿਆਂ ਨੂੰ ਲੁਕਾ ਸਕੇ। ਨਿੱਘ ਹੈ, ਠੰਡ ਨਹੀਂ ਲੱਗ ਰਹੀ। ਨਿੱਘ ਕਾਹਦਾ ਹੈ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਤੱਤੀ ਤਵੀ ਦਾ। ਨਿੱਘ ਹੈ ਭਾਈ ਦਿਆਲਾ ਜੀ ਦੇ ਰੂੰ ਦਾ। ਨਿੱਘ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦਿੱਤੀ ਹੋਈ ਸ਼ਹਾਦਤ ਦਾ।
ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਰਾਤ ਕੱਟੀ, ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ। ਮਾਤਾ ਜੀ ਨੇ ਬੱਚਿਆਂ ਨੂੰ ਬਾਣੀ ਦੇ ਨਾਲ, ਸਵੇਰ ਹੋਣ ਸਾਰ ਹੀ ਜੋ ਸਿਪਾਹੀ ਹਰ ਰੋਜ਼ ਬੱਚਿਆਂ ਨੂੰ ਲੈਣ ਵਾਸਤੇ ਆਉਂਦੇ ਸਨ, ਅੱਜ ਉਹ ਵੀ ਆ ਕੇ ਖੜ੍ਹ ਗਏ ਨੇ ਤੇ ਆ ਕੇ ਕਹਿਣ ਲੱਗੇ, ਮਾਤਾ, ਬੱਚਿਆਂ ਨੂੰ ਤਿਆਰ ਕਰ ਦੇ, ਅਸੀਂ ਲੈ ਕੇ ਜਾਣਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਤਾ ਜੀ ਨੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਤਿਆਰ ਕੀਤਾ ਤੇ ਜਾਣ ਲੱਗਿਆ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਬੱਚੇ ਜਾ ਰਹੇ ਨੇ, ਉਹ ਜਿਹੜਾ ਹਰ ਰੋਜ਼ ਸਿਪਾਹੀ ਲੈਣ ਆਉਂਦਾ ਸੀ, ਉਹ ਰੁਕ ਗਿਆ, ਉਹ ਠੰਭਰ ਗਿਆ। ਕਹਿਣ ਲੱਗਾ, ਮਾਤਾ, ਅੱਜ ਤੈਨੂੰ ਇੱਕ ਗੱਲ ਦੱਸਣੀ ਹੈ। ਮੈਂ ਹਰ ਰੋਜ਼ ਬੱਚਿਆਂ ਨੂੰ ਲੈ ਕੇ ਜਾਂਦਾ ਹਾਂ, ਸ਼ਾਮ ਨੂੰ ਤੁਹਾਡੇ ਕੋਲ ਛੱਡ ਦਿੰਦਾ ਵਾਂ, ਪਰ ਅੱਜ ਤੈਨੂੰ ਪਤਾ, ਮੈਂ ਅੱਜ ਬੱਚਿਆਂ ਨੂੰ ਲੈ ਕੇ ਜ਼ਰੂਰ ਜਾਵਾਂਗਾ, ਪਰ ਵਾਪਸ ਨਹੀਂ ਲੈ ਕੇ ਆਵਾਂਗਾ। ਅੱਜ ਜਿਹੜਾ ਤੂੰ ਲਾਡ ਲਡਾਣਾ ਹੈ, ਜਿਹੜਾ ਪਿਆਰ ਕਰਨਾ ਏ, ਉਹ ਕਰ ਲਾ। ਹੇ ਮਾਤਾ, ਤੂੰ ਐਡਾ ਦੁੱਖ ਹੈ ਜਿਹੜਾ, ਐਨਾ ਜਿਹੜਾ ਤੂੰ ਆਪਣੇ ਸਰੀਰ ਦੇ ਭਾਰ ਝੱਲ ਲਵੇਂਗੀ, ਜਰ ਲਵੇਂਗੀ? ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਉਸ ਸਮੇਂ ਦੇ ਜਿਹੜੇ ਬੋਲ ਬਹੁਤ ਹੀ ਸਤਿਕਾਰਯੋਗ ਢਾਡੀ ਸੋਹਣ ਸਿੰਘ ਸ਼ੀਤਲ ਜੀ ਲਿਖਦੇ ਨੇ, ਕਹਿਣ ਲੱਗੇ, ਮੈਂ ਜਰ ਲਵਾਂਗੀ ਚਾਨਣਾ ਮੇਰਾ ਵੱਡਾ ਜੇਰਾ, ਮੈਂ ਜਰ ਲਵਾਂਗੀ ਚਾਨਣਾ ਮੇਰਾ ਵੱਡਾ ਜੇਰਾ, ਪੀੜਾਂ ਸਾਂਭਣ ਵਾਸਤੇ ਦਿਲ ਥਾਂ ਬਥੇਰਾ, ਪਤੀ ਤੋਰਿਆ ਪੜ੍ਹਦਿਆਂ ਵਾਹ ਭਾਣਾ ਤੇਰਾ, ਕਿਹੜਾ ਸੱਲ ਨੀ ਜਿਹੜਾ ਅੰਦਰ ਲਾ ਕੇ ਬੈਠਾ ਡੇਰਾ। ਕਹਿਣ ਲੱਗੀ, ਮੈਂ ਜਰ ਲਵਾਂਗੀ, ਮੈਂ ਸਹਿ ਲਵਾਂਗੀ, ਮੇਰੇ ਅੰਦਰ ਬਹੁਤ ਵੱਡਾ ਉਸ ਪਰਮਾਤਮਾ ਨੇ ਜਿਗਰਾ ਬਖਸ਼ਿਆ। ਮੈਂ ਆਪਣੇ ਪਤੀ ਦਾ ਸੀਸ ਦੇਖਿਆ, ਧੜ ਤੋਂ ਵੱਖ ਹੋਇਆ। ਮੈਂ ਆਪਣੇ ਪਤੀ ਨੂੰ ਜੰਗ ਦੇ ਮੈਦਾਨ ਦੇ ਵਿੱਚ ਦੇਖਿਆ ਲੜਦਿਆਂ ਹੋਇਆਂ। ਮੈਂ ਅਨੰਦਪੁਰ ਸਾਹਿਬ ਦੇ ਵਿੱਚ ਸਿੰਘਾਂ ਨੂੰ ਤੱਕਿਆ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਾਰੀਆਂ ਗੱਲਾਂ ਜਿਹੜੀਆਂ ਮਾਤਾ ਗੁਜਰ ਕੌਰ ਜੀ ਉਹਨਾਂ ਸਿਪਾਹੀਆਂ ਨਾਲ ਕਰ ਰਹੇ ਹਨ। ਅੱਜ ਫੇਰ ਬੱਚਿਆਂ ਨੂੰ ਸਿਪਾਹੀ ਲੈ ਕੇ ਗਏ ਨੇ, ਪਿਆਰ ਨਾਲ ਸਮਝਾਇਆ, ਪਿਆਰ ਨਾਲ ਬੁਲਾਉਣ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਅੱਜ ਮੰਨ ਜਾਣਗੇ, ਕਿਉਂਕਿ ਮੌਤ ਦਾ ਡਰ ਗੁਰੂ ਪਿਆਰੀ ਸਾਧ ਸੰਗਤ ਜੀ ਬਹੁਤ ਵੱਡਾ ਹੈ। ਫਿਰ ਜਦੋਂ ਆਖਰਕਾਰ ਬੱਚੇ ਨਾ ਮੰਨੇ, ਆਪਣੀ ਜਿੱਦ ਤੇ ਅੜੇ ਰਹੇ ਕਿ ਸਿੱਖਿਆ, ਕਿ ਸੂਬਿਆ, ਸਾਨੂੰ ਆਪਣਾ ਧਰਮ ਪਿਆਰਾ ਹੈ, ਸਾਨੂੰ ਸਿੱਖੀ ਪਿਆਰੀ ਹੈ, ਜੋ ਜ਼ੁਲਮ ਤੂੰ ਸਾਡੇ ਨਾਲ ਕਰਨਾ, ਅਸੀਂ ਉਸ ਵਾਸਤੇ ਤਿਆਰ ਹਾਂ। ਉਸ ਸਮੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸੂਬਾ ਸਰਹੰਦ ਵਜ਼ੀਰ ਖਾਨ ਹੋਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਹਠੀਲਾ ਮੰਨਦੇ ਸਨ। ਹਠੀਲਾ ਸ਼ਬਦ ਉਹਨਾਂ ਲਈ ਵਰਤਿਆ ਗਿਆ, ਹਠੀਲਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਹਠੀਲਾ ਸ਼ਬਦ ਸਤਿਗੁਰਾਂ ਵਾਸਤੇ ਉਹਨਾਂ ਨੇ ਵਰਤਿਆ ਕਿ ਇਹ ਹਠੀਲੇ ਹਨ। ਅਸੀਂ 6 ਮਹੀਨੇ ਅੱਕ ਗਏ ਹਾਂ ਇਹਨਾਂ ਦੇ ਉੱਤੇ ਪਹਿਰਾ ਲਾ ਕੇ, ਇਹਨਾਂ ਨੂੰ ਘੇਰਾ ਪਾ ਕੇ, ਸਰਸਾ ਦੇ ਕਿਨਾਰੇ ਅਸੀਂ ਜੰਗ ਕੀਤਾ, ਜਦ ਇਹ ਨਹੀਂ ਆਪਣੀ ਜਿੱਦ ਤੋਂ ਹਟੇ, ਆਪਣੇ ਹਠ ਤੋਂ ਹਟੇ। ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਅਸੀਂ ਘੇਰਾ ਪਾਇਆ 10 ਲੱਖ ਫੌਜ ਨੇ, ਜਦ ਇਹ ਨਹੀਂ ਆਪਣੀ ਜਿੱਦ ਤੋਂ ਹਟੇ। ਤੇ ਗੁਰੂ ਗੋਬਿੰਦ ਸਿੰਘ ਤਾਂ ਹਠੀਲਾ ਹੈ ਹੀ, ਗੁਰੂ ਗੋਬਿੰਦ ਸਿੰਘ ਹਠੀਲਾ ਹੈ ਹੀ, ਪਰ ਉਹਦੇ ਪੁੱਤਰ ਨੇ ਜਿਹੜੇ ਉਹਦੇ ਬੱਚੇ ਨੇ ਉਸ ਤੋਂ ਵੱਧ ਹਠੀਲੇ ਨੇ। ਅਸੀਂ ਅੱਕ ਗਏ ਆਂ, ਅੰਬ ਗਏ ਆਂ, ਥੱਕ ਗਏ ਆਂ, ਇਹ ਮੰਨਦੇ ਹੀ ਨਹੀਂ। ਅਸੀਂ ਤਸੀਹੇ ਵੀ ਦੇ ਚੁੱਕੇ ਆਂ, ਅਸੀਂ ਲਾਲਚ ਵੀ ਦੇ ਚੁੱਕੇ ਆਂ, ਪਰ ਇਹ ਆਪਣੇ ਗੁਰੂ ਦੇ ਹੁਕਮ ਤੋਂ ਟਸ ਤੋਂ ਮਸ ਨਹੀਂ ਹੋਏ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਸਰਹੰਦ ਦੇ ਵਿੱਚ ਸ਼ਾਂਤੀ ਫੈਲ ਗਈ ਕਿ ਅੱਜ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਣਾ ਹੈ। ਕਾਜ਼ੀ ਨੇ ਫਤਵਾ ਜਾਰੀ ਕਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਉਸ ਸਮੇਂ ਸਰਹੰਦ ਵਾਸੀ ਕੋਈ ਵੀ ਤਿਆਰ ਨਾ ਹੋਇਆ ਕਿ ਅਸੀਂ ਇਹ ਜ਼ੁਲਮ ਨਹੀਂ ਕਰਾਂਗੇ, ਅਸੀਂ ਇਹ ਕੰਮ ਨਹੀਂ ਕਰਾਂਗੇ, ਭਾਵੇਂ ਸਾਨੂੰ ਸੂਬਾ ਸਰਕਾਰ ਹੈ ਜਿਹੜੀ ਮਾਰ ਦੇਵੇ। ਉਸ ਸਮੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਮਾਣੇ ਦੇ ਦੋ ਜਲਾਦ, ਸ਼ਾਸਲ ਬੇਗ ਤੇ ਬਾਸ਼ਲ ਬੇਗ, ਇਹ ਵੀ ਇਹਨਾਂ ਨੇ ਕੋਈ ਵੱਡਾ ਜ਼ੁਲਮ ਕੀਤਾ ਸੀ, ਕੋਈ ਵੱਡਾ ਪਾਪ ਕਮਾਇਆ ਸੀ। ਇਹ ਵੀ ਦੋਨੇ ਆਪਣੀ ਪੇਸ਼ੀ ਭੁਗਤਣ ਆਇਆ ਕਰਦੇ ਸਨ, ਉੱਥੇ ਆਏ ਹੋਏ ਸਨ। ਅੱਜ ਜਦੋਂ ਸਾਹਿਬਜ਼ਾਦਿਆਂ ਦਾ ਤੀਜਾ ਦਿਨ ਹੈ, ਇਹਨਾਂ ਦੀ ਵੀ ਤੀਜੀ ਪੇਸ਼ੀ ਹੈ ਤੇ ਅੱਜ ਇਹਨਾਂ ਨੂੰ ਵੀ ਇਹਨਾਂ ਦੇ ਜ਼ੁਲਮ ਦੀ ਜਿਹੜੀ ਸਜ਼ਾ ਹੋਣੀ ਹੈ, ਇਹਨਾਂ ਨੂੰ ਵੀ ਜੋ ਇਹਨਾਂ ਨੇ ਪਾਪ ਕਮਾਇਆ, ਉਸ ਪਾਪ ਦਾ, ਉਸ ਅਪਰਾਧ ਦਾ ਇਹਨਾਂ ਨੂੰ ਅੱਜ ਜਿਹੜਾ ਸਜ਼ਾ ਅੱਜ ਸੂਬੇ ਸਰਹੰਦ ਨੇ ਦੇਣੀ ਹੈ, ਇਹਨਾਂ ਦਾ ਫੈਸਲਾ ਸੁਣਾਉਣਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਜਿਹੜੀ ਸਜ਼ਾ ਹੈ ਮਾਫ਼ ਕੀਤੀ ਜਾਵੇਗੀ, ਤੁਹਾਨੂੰ ਬਰੀ ਕਰ ਦਿੱਤਾ ਜਾਵੇਗਾ, ਜੇਕਰ ਤੁਸੀਂ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਦੇਵੋ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਦੋਵੇਂ ਜਲਾਦ ਤਿਆਰ ਹੋ ਗਏ। ਗੱਲ ਚੇਤੇ ਰੱਖਣਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਧੜ ਤੋਂ ਵੱਖ ਕੀਤਾ ਸੀ ਚਾਂਦਨੀ ਚੌਂਕ ਦੇ ਵਿੱਚ, ਇਹ ਉਹਨਾਂ ਦੇ ਸ਼ਾਸਲ ਬੇਗ ਤੇ ਬਾਸ਼ਲ ਬੇਗ ਉਹਨਾਂ ਦੇ ਪੋਤਰੇ ਨੇ। ਦੇਖੋ ਸਮਾਂ ਕਿੱਦਾਂ ਦਾ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ। ਇੱਕ ਪਾਸੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਵਾਲਾ ਵੀ ਸ਼ਾਸਲ ਬੇਗ ਤੇ ਬਾਸ਼ਲ ਬੇਗ ਦਾ ਦਾਦਾ ਹੈ, ਤੇ ਉੱਥੇ ਹੀ ਅੱਜ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਣਾ ਹੈ, ਉਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪੋਤਰੇ ਹਨ। ਇਹ ਜਦੋਂ ਤਿਆਰ ਹੋਏ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰਾ ਹੀ ਜਿਹੜਾ ਸਰਹੰਦ ਸੀ ਉਹ ਇਕੱਠਾ ਹੋ ਗਿਆ, ਧਾਹਾਂ ਮਾਰ ਕੇ ਰੋਣ ਲੱਗਾ। ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਖੜ੍ਹਾ ਕਰਕੇ ਚਿਣਨਾ ਸ਼ੁਰੂ ਕਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਵਰਗੀਆਂ ਇੱਟਾਂ ਨਹੀਂ ਸਨ ਉਹ, ਉਹ ਛੋਟੀਆਂ ਇੱਟਾਂ ਸੀ ਜਿਨ੍ਹਾਂ ਨੂੰ ਅਸੀਂ ਸਰਹੱਦੀ ਇੱਟ ਬੋਲਦੇ ਹਾਂ, ਜਿਸ ਦੇ ਗੁਰੂ ਪਿਆਰੀ ਸਾਧ ਸੰਗਤ ਜੀਓ ਲੰਬਾਈ ਹੈ ਜਿਹੜੀ ਉਹ 6 ਇੰਚ ਹੈ, ਚੌੜਾਈ 3 ਇੰਚ ਹੈ ਤੇ ਲੰਬਾਈ ਹੈ ਜਿਹੜੀ 6 ਇੰਚ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ। ਤੇ ਉਹਨਾਂ ਨੇ ਚਿਣਨਾ ਸ਼ੁਰੂ ਕੀਤਾ। ਚਿਣਨਾ ਵੀ ਇਹ ਨਹੀਂ ਕਿ ਇੱਕ ਪਾਸੇ ਤੋਂ ਦੀਵਾਰ ਕੀਤੀ, ਉਹਨਾਂ ਨੇ ਆਲੇ ਦੁਆਲੇ ਤੋਂ ਦੋ ਦੋ ਰਦੇ ਲਾ ਕੇ, ਤਿੰਨ ਤਿੰਨ ਰਦੇ ਲਾ ਕੇ ਚਿਣ ਰਹੇ ਹਨ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਜ਼ੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਨੂੰ ਦੇਖਦੇ ਨੇ ਕਿ ਮੇਰੇ ਭਰਾ ਦੀ ਜਿਹੜੀ ਕੰਧ ਹੈ ਉਹ ਛਾਤੀ ਤੱਕ ਆ ਗਈ ਹੈ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਤੋਂ ਪਹਿਲਾਂ ਜਦੋਂ ਗੋਡਿਆਂ ਤੱਕ ਕੰਧ ਆਈ ਤੇ ਜਿਹੜਾ ਜ਼ਾਲਮ ਸੀ, ਜਿਹੜੇ ਜਲਾਦ ਸਨ, ਉਹ ਇੱਟ ਨੂੰ ਤੋੜ ਕੇ ਲਾਉਣ ਲੱਗੇ। ਜਦੋਂ ਇੱਟ ਨੂੰ ਤੋੜ ਕੇ ਲਾਉਣ ਲੱਗੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਫਤਿਹ ਸਿੰਘ ਜੀ ਨੇ ਮਨ੍ਹਾ ਕਰ ਦਿੱਤਾ ਕਿ ਜ਼ਾਲਮਾ, ਜਲਾਦਾ, ਇਹ ਸਿੱਖੀ ਦੀ ਕੰਧ ਹੈ। ਅੱਜ ਅਸੀਂ ਸਿੱਖੀ ਦੀ ਕੰਧ ਦੀ ਨੀਂਹ ਰੱਖਣ ਲੱਗੇ ਹਾਂ। ਇਸ ਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਪੈਦਾ ਹੋਵੇਗਾ, ਜਿਹੜੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦੇਵੇਗਾ। ਇਹ ਇੱਟ ਤੋੜ ਕੇ ਨਾ ਲਾਵੀਂ, ਬੇਸ਼ੱਕ ਸਾਡੀ ਚੱਪਣੀ ਵੱਖ ਕਰ ਦੇ ਸਾਡੇ ਗੋਡਿਆਂ ਤੋਂ। ਆਖੋ ਸਤਿਨਾਮ ਸ੍ਰੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਕੰਧ ਉਹ ਹੈ ਬਟਾਲੇ ਦੀ ਧਰਤੀ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬੀਬੀ ਸੁਲੱਖਣ ਜੀ ਨੂੰ ਵਿਆਹਣ ਜਾਂਦੇ ਨੇ ਤੇ ਉੱਥੇ ਵੀ ਲੋਕਾਂ ਨੇ ਕੱਚੀ ਕੰਧ ਸਤਿਗੁਰਾਂ ਜੀ ਦੇ ਉੱਤੇ ਸੱਚ ਦੀ ਆਵਾਜ਼ ਨੂੰ ਦਬਾਉਣ ਵਾਸਤੇ ਗੇਰਨ ਦੀ ਕੋਸ਼ਿਸ਼ ਕੀਤੀ ਕਿ ਇਹ ਕੰਧ ਅਸੀਂ ਗੇਰ ਦਈਏ ਤੇ ਸਤਿਗੁਰੂ ਜੀ ਇੱਥੇ ਸ਼ਹੀਦ ਹੋ ਜਾਣਗੇ, ਕਿਉਂਕਿ ਸੱਚ ਸੁਣ ਨਹੀਂ ਸਕਦੇ ਲੋਕ, ਸੱਚ ਦੇ ਉੱਤੇ ਚੱਲ ਨਹੀਂ ਸਕਦੇ ਲੋਕ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਦੇ ਹਾਕਮਾਂ ਨੇ ਵੀ ਉਹ ਕੰਧ ਗੇਰਨ ਦੀ ਕੋਸ਼ਿਸ਼ ਕੀਤੀ। ਇੱਕ ਸਿਆਣੀ ਬੀਬੀ ਭੱਜ ਕੇ ਆਈ, ਕਹਿਣ ਲੱਗੀ, ਸਤਿਗੁਰੂ ਜੀ, ਤੁਸੀਂ ਇਸ ਕੰਧ ਦੇ ਅੱਗੋਂ ਉੱਠ ਜਾਓ, ਇਹ ਕੰਧ ਤੁਹਾਡੇ ਉੱਤੇ ਡਿੱਗ ਜਾਵੇਗੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਬੀਬੀ, ਇਹ ਕੰਧ ਜੁਗਾਂ ਜੁਗਾਂ ਤੱਕ ਖੜੀ ਰਹੇਗੀ, ਇਹ ਕੰਧ ਨੂੰ ਗੇਰਨ ਵਾਲਾ ਕੋਈ ਨਹੀਂ। ਤੇ ਅੱਜ ਜਿਹੜੀ ਕੰਧ ਦੀ ਨੀਂਹ ਰੱਖੀ ਜਾ ਰਹੀ ਹੈ ਸਰਹੰਦ ਦੀ ਧਰਤੀ ਉੱਤੇ, ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਕੰਧ ਨੂੰ ਵੀ ਗੇਰਨ ਵਾਲਾ ਕੋਈ ਜੰਮਿਆ ਨਹੀਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਚੱਪਣੀਆਂ ਲਾਈਆਂ ਗਈਆਂ ਗੋਡਿਆਂ ਦੀਆਂ, ਤੇ ਕੰਧ ਜਦੋਂ ਹੌਲੀ ਹੌਲੀ ਕਰਦੇ, ਬਾਬਾ ਫਤਿਹ ਸਿੰਘ ਜੀ ਕੱਦ ਦੇ ਵਿੱਚ ਛੋਟੇ ਸਨ, 7 ਸਾਲ ਦੀ ਉਮਰ ਹੈ, ਉਹਨਾਂ ਦੇ ਛਾਤੀ ਤੱਕ ਪਹੁੰਚੀ ਹੈ। ਉਹਨਾਂ ਦੇ ਸਵਾਸ ਨੇ ਜਿਹੜੇ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਬੰਦ ਹੋਣੇ ਸ਼ੁਰੂ ਹੋ ਗਏ। ਤੇ ਬਾਬਾ ਜ਼ੋਰਾਵਰ ਸਿੰਘ ਜੀ ਤੱਕਦੇ ਨੇ ਕਿ ਮੈਂ ਆਪਣੇ ਭਰਾ ਨੂੰ ਦੇਖਾਂ ਤਾਂ ਸਹੀ, ਮੈਂ ਇਹਨੂੰ ਪੁੱਛਾਂ ਤਾਂ ਸਹੀ ਕਿ ਤੂੰ ਠੀਕ ਹੈ। ਉਸ ਸਮੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਬਾਬਾ ਜ਼ੋਰਾਵਰ ਸਿੰਘ ਜੀ ਨੇ ਜ਼ੋਰ ਦੇ ਕੇ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ। ਤੇ ਅੱਗਿਓਂ ਬਾਬਾ ਫਤਿਹ ਸਿੰਘ ਜੀ ਨੇ ਸਤਿ ਸ੍ਰੀ ਅਕਾਲ ਦੇ ਵਿੱਚ ਜਵਾਬ ਦਿੱਤਾ। ਵੱਡੇ ਭਰਾ ਨੂੰ ਹੌਸਲਾ ਹੋ ਗਿਆ ਕਿ ਮੇਰਾ ਭਰਾ ਠੀਕ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਕੰਧ ਉਸਰਦੀ ਗਈ, ਕੰਧ ਉਸਰਦਿਆਂ ਉਸਰਦਿਆਂ ਉੱਪਰੋਂ ਬੰਦ ਹੋ ਗਈ ਤੇ ਨਾਲ ਹੀ ਕੁਝ ਸਮੇਂ ਬਾਅਦ ਜਿਹੜੀ ਉਹ ਕੰਧ ਹੈ ਡਿੱਗ ਜਾਂਦੀ ਹੈ। ਦੋਵੇਂ ਸਾਹਿਬਜ਼ਾਦਿਆਂ ਦੇ ਮੁਖ ਦੇ ਵਿੱਚੋਂ ਮੂਲ ਮੰਤਰ ਜਪਜੀ ਸਾਹਿਬ ਗੁਰੂ ਮੰਤਰ ਦਾ ਜਾਪ ਚੱਲ ਰਿਹਾ ਹੈ। ਉਸ ਕੰਧ ਦੇ ਵਿੱਚੋਂ ਵੀ ਆਵਾਜ਼ ਆ ਰਹੀ ਹੈ, ਕਿਹੜੀ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕਹਿਣ ਲੱਗੇ, ਜਦੋਂ ਲਾਸਟ ਰਤਾ ਰਹਿ ਗਿਆ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕੰਧ ਡਿੱਗ ਗਈ। ਸਾਹਿਬਜ਼ਾਦਿਆਂ ਦੇ ਸਾਹ ਨੇ ਜਿਹੜੇ ਉਹ ਬੰਦ ਹੋ ਗਏ ਨੇ। ਜਦੋਂ ਇੱਕ ਪਾਸੇ ਨੂੰ ਦੋਵੇਂ ਆਪਣੇ ਸਹਾਰੇ ਤੇ ਟਿਕ ਨਾ ਸਕੇ ਤਾਂ ਡਿੱਗੀ। ਵਜ਼ੀਰ ਖਾਨ ਨੇ ਦੇਖਿਆ ਕਿ ਇਹਨਾਂ ਦੇ ਸਵਾਸ ਚੱਲ ਰਹੇ ਨੇ ਤੇ ਫੇਰ ਪੁੱਛਿਆ ਕਿ ਤੁਸੀਂ ਈਨ ਮੰਨ ਲਵੋ, ਹੁਣ ਵੀ ਤੁਹਾਨੂੰ ਬਚਾ ਲਿਆ ਜਾਵੇਗਾ, ਤੁਹਾਡਾ ਇਲਾਜ ਕੀਤਾ ਜਾਵੇਗਾ, ਬੜੇ ਵਧੀਆ ਵੈਦ ਸਾਡੇ ਕੋਲ ਨੇ, ਤੁਹਾਨੂੰ ਬਚਾ ਲਿਆ ਜਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੀ ਨੀ, ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਦਾ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਜਦੋਂ ਮਨੁੱਖ ਆਪਣੇ ਧਰਮ ਨੂੰ ਪਿਆਰ ਕਰਨ ਲੱਗ ਜਾਵੇ, ਆਪਣੇ ਗੁਰੂ ਨੂੰ ਪਿਆਰ ਕਰਨ ਲੱਗ ਜਾਵੇ, ਉਸ ਸਮੇਂ ਗੁਰੂ ਪਿਆਰੀ ਸਾਧ ਸੰਗਤ ਜੀਓ ਇਸ ਸਰੀਰ ਤੋਂ ਮੁਕਤ ਹੋ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਦੋਂ ਜਮੂਰਾਂ ਦੇ ਨਾਲ ਮਾਸ ਲੋਚਿਆ ਗਿਆ, ਅੱਖਾਂ ਦੇ ਵਿੱਚ ਤੱਤੇ ਕਰਕੇ ਸੂਏ ਮਾਰੇ ਗਏ, ਪੁੱਛਿਆ ਸੀ ਕਿ ਜ਼ਾਲਮਾਂ ਨੇ ਕਿ ਬਾਬਾ ਜੀ, ਤੁਹਾਨੂੰ ਦੁੱਖ ਨਹੀਂ ਲੱਗਦਾ, ਤੁਹਾਨੂੰ ਤਕਲੀਫ ਨਹੀਂ ਹੁੰਦੀ? ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਜੀ ਨੇ ਕਿਹਾ ਕਿ ਦੁੱਖ ਤਕਲੀਫ ਸਰੀਰ ਨੂੰ ਹੁੰਦੀ ਹੈ, ਜਿਹੜੇ ਸਰੀਰ ਤੋਂ ਮੁਕਤ ਹੋ ਗਏ ਨੇ, ਨਾ ਉਹਨਾਂ ਨੂੰ ਦੁੱਖ ਹੈ ਨਾ ਤਕਲੀਫ ਹੈ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸਰੀਰ ਦੇ ਵਿੱਚ ਨਹੀਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਇਤਿਹਾਸ ਦੱਸਦਾ ਹੈ ਕਿ ਸਾਸਲ ਬੇਗ ਅਤੇ ਵਾਸ਼ਲ ਬੇਗ ਨੇ ਦੋਵੇਂ ਛੋਟੀਆਂ ਜਿੰਦਾਂ ਦੇ ਛਾਤੀ ਉੱਤੇ ਪੈਰ ਰੱਖ ਕੇ ਖੰਜਰ ਦੇ ਨਾਲ ਉਹਨਾਂ ਦੀ ਸਾਹ ਵਾਲੀ ਜਿਹੜੀ ਰਗ ਹੈ ਉਹ ਕੱਟ ਦਿੱਤੀ ਗਈ। ਬਾਬਾ ਜ਼ੋਰਾਵਰ ਸਿੰਘ ਜੀ ਇੱਕਦਮ ਹੀ ਆਪਣੇ ਦਾਦੇ ਦੀ ਗੋਦ ਦੇ ਵਿੱਚ ਜਾ ਬਿਰਾਜਦੇ ਨੇ ਤੇ ਬਾਬਾ ਫਤਿਹ ਸਿੰਘ ਜੀ, ਇਤਿਹਾਸ ਦੱਸਦਾ ਹੈ ਕਿ 12 ਮਿੰਟ ਅੱਧੀ ਘੜੀ ਤੜਫਦੇ ਰਹਿੰਦੇ ਨੇ। ਤੇ ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਬੱਚੇ, ਉਹ ਬਾਬੇ ਇਸ ਸਿੱਖੀ ਦੀ ਨੀਂਹ ਨੂੰ ਉੱਚਾ ਕਰਕੇ ਚਲੇ ਗਏ। ਤੇ ਲਿਖਣ ਵਾਲੇ ਲਿਖਦੇ ਨੇ, ਕਹਿਣ ਲੱਗੇ, "हम जान दे के औरों की जानें बचा चले, हम जान दे के औरों की जानें बचा चले, सिक्खी की नींव हम है पर उठा चले, गुरियाई का है किस्सा जहां में बना चले, सिंहों की संतन का है पौधा लगा चले, गद्दी से ताज और तख्त अब कौम पावेगी, दुनिया से जालिमों का निशान तक मिटा देगी।" ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਜੀ ਦੇ ਬੋਲ ਸਨ ਕਿ ਹੁਣ ਜਿਹੜਾ ਜ਼ਾਲਮ ਹੈ, ਉਹ ਇਸ ਦੁਨੀਆ ਦੇ ਉੱਤੇ ਖਤਮ ਹੋ ਜਾਵੇਗਾ, ਪਾਪ ਖਤਮ ਹੋ ਜਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਉਧਰ ਮਾਤਾ ਗੁਜਰ ਕੌਰ ਜੀ ਸਰਹੰਦ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਬੈਠ ਕੇ ਅਰਦਾਸਾਂ ਕਰ ਰਹੇ ਹਨ, ਹੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤੁਸੀਂ ਤੱਤੀ ਤਵੀ ਦੇ ਉੱਤੇ ਬੈਠ ਕੇ ਉਸ ਮਾਲਕ ਦੇ ਗੁਣ ਗਾਉਂਦੇ ਰਹੇ, ਉਸ ਮਾਲਕ ਦੇ ਭਾਣੇ ਨੂੰ ਮਿੱਠਾ ਮੰਨਦੇ ਰਹੇ, ਮਿੱਠੇ ਬੋਲ ਤੁਸੀਂ ਬੋਲਦੇ ਰਹੇ। ਤੁਸੀਂ ਅੱਜ ਮੇਰੇ ਪੋਤਿਆਂ ਦਾ ਵੀ ਖਿਆਲ ਕਰਨਾ, ਉਹ ਵੀ ਆਪਣੇ ਧਰਮ ਤੋਂ ਡੋਲਣ ਨਾ। ਹੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਤੁਸੀਂ ਆਪਣਾ ਆਪ ਵਾਰ ਕੇ ਹਿੰਦ ਦੀ ਚਾਦਰ ਤੁਸੀਂ ਬਣ ਗਏ ਹੋ। ਕਿਰਪਾ ਕਰਨਾ, ਆਪਣੇ ਪੋਤਰਿਆਂ ਨੂੰ ਵੀ ਧਰਮ ਤੋਂ ਡੋਲਣ ਨਾ ਦੇਣਾ, ਅਡੋਲ ਰੱਖਣਾ। ਇੰਨੇ 'ਚ ਜਦੋਂ ਇਹ ਅਰਦਾਸਾਂ ਕਰ ਰਹੇ ਹਨ, ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਸਿਪਾਹੀ ਆਏ, ਬੜੇ ਲੋਹਾ ਲਾਖਾ ਹੋਏ ਨੇ, ਗੁੱਸੇ ਦੇ ਵਿੱਚ ਨੇ, ਤਪੇ ਪਏ ਨੇ, ਅੰਦਰ ਉਹਨਾਂ ਦੇ ਅੱਗ ਬਲੀ ਪਈ ਹੈ ਕਿ ਇਹੀ ਦਾਦੀ ਹੈ ਜਿਹੜੀ ਨੇ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਠੰਡ ਨਾ ਲੱਗਣ ਦਿੱਤੀ। ਇਹੀ ਦਾਦੀ ਹੈ ਜਿਸ ਦੀਆਂ ਗੱਲਾਂ ਸੁਣ ਕੇ ਉਹ ਸਾਡੀ ਗੱਲਾਂ ਦੇ ਵਿੱਚ ਨਹੀਂ ਆਏ, ਉਹਨਾਂ ਨੇ ਈਨ ਨੂੰ ਮੰਨਿਆ ਨਹੀਂ। ਇਹੀ ਉਹ ਦਾਦੀ ਹੈ ਜਿਸ ਨੇ ਆਪਣੇ ਬੱਚਿਆਂ ਨੂੰ ਸੱਚ ਦੇ ਉੱਤੇ ਰਾਹ, ਸੱਚ ਦੇ ਰਾਹ ਦਿਖਾਇਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਸੈਨਿਕਾਂ ਨੇ, ਉਹਨਾਂ ਜ਼ਾਲਮਾਂ ਨੇ ਜਦੋਂ ਮਾਤਾ ਗੁਜਰ ਕੌਰ ਜੀ ਅਰਦਾਸਾਂ ਕਰ ਰਹੇ ਹਨ ਤੇ ਨਾਲ ਹੀ ਉਹਨਾਂ ਨੂੰ ਠੰਡੇ ਬੁਰਜ ਧੱਕਾ ਦੇ ਦਿੱਤਾ ਤੇ ਉਹਨਾਂ ਨੂੰ ਉੱਥੇ ਹੀ ਸ਼ਹੀਦ ਕਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਈ ਇਤਿਹਾਸਕਾਰ ਲਿਖਦੇ ਨੇ, ਸੁਣਦੇ ਵੀ ਅਸੀਂ ਆਏ ਹਾਂ ਕਿ ਮਾਤਾ ਗੁਜਰ ਕੌਰ ਜੀ ਨੇ ਚੌਂਕੜਾ ਲਾਇਆ ਤੇ ਉਹਨਾਂ ਨੇ ਆਪਣੇ ਪ੍ਰਾਣ ਦਸਮ ਦਵਾਰ ਦੇ ਵਿੱਚ ਚੜ੍ਹਾਏ। ਪਰ ਨਹੀਂ, ਗੱਲ ਚੇਤੇ ਰੱਖਣਾ, ਮਾਤਾ ਗੁਜਰ ਕੌਰ ਜੀ ਇੰਨੇ ਕਮਜ਼ੋਰ ਨਹੀਂ ਕਿ ਉਹ ਡਰ ਜਾਣਗੇ। ਮਾਤਾ ਗੁਜਰ ਕੌਰ ਜੀ ਨੇ ਆਪਣੇ ਪਤੀ ਦਾ ਸੀਸ ਦੇਖਿਆ ਧੜ ਤੋਂ ਵੱਖ ਹੋਇਆ? ਮਾਤਾ ਗੁਜਰ ਕੌਰ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਤੱਕਿਆ ਹੈ ਕਿ ਕਿਵੇਂ ਜ਼ਾਲਮ ਦੇ ਨਾਲ ਟੱਕਰ ਲੈਣੀ ਹੈ। ਮਾਤਾ ਗੁਜਰ ਕੌਰ ਜੀ ਨੇ ਜਦੋਂ ਪੰਥ ਖਾਲਸਾ ਸਾਜਿਆ, ਉਸ ਸਮੇਂ ਗੁਰੂ ਪਿਆਰੇ ਸਾਧ ਸੰਗਤ ਸਾਹਮਣੇ ਆਪਣੇ ਪੁੱਤਰ ਦੇ ਕੌਤਕ ਦੇਖੇ ਨੇ। ਮਾਤਾ ਗੁਜਰ ਕੌਰ ਜੀ ਦਸਮ ਦਵਾਰ ਦੇ ਵਿੱਚ ਸਵਾਸ ਚੜ੍ਹਾ ਕੇ ਕਮਜ਼ੋਰ ਬਣਾ ਦਿੱਤਾ ਇਤਿਹਾਸਕਾਰਾਂ ਨੇ। ਨਹੀਂ, ਗੁਰੂ ਪਿਆਰੇ ਸਾਧ ਸੰਗਤ ਜੀਓ, ਮਾਤਾ ਗੁਜਰ ਕੌਰ ਜੀ ਨੂੰ ਉਹਨਾਂ ਜ਼ਾਲਮਾਂ ਨੇ ਠੰਡੇ ਬੁਰਜ ਦੇ ਉੱਤੋਂ ਧੱਕਾ ਦੇ ਕੇ ਸ਼ਹੀਦ ਕਰ ਦਿੱਤਾ। ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਜਿਨ੍ਹਾਂ ਸਿੰਘਾਂ ਨੇ, ਜਿਨ੍ਹਾਂ ਸੇਵਾਦਾਰਾਂ ਨੇ, ਬਾਬਾ ਮੋਤੀ ਰਾਮ ਮਹਿਰਾ ਜੀ ਤੇ ਭਾਈ ਟੋਡਰ ਮੱਲ ਜੀ, ਇਹਨਾਂ ਨੇ ਜਿਹੜੀਆਂ ਜਿਹੜੀਆਂ ਸੇਵਾਵਾਂ ਕੀਤੀਆਂ ਸਨ, ਇਹ ਅਸੀਂ ਆਉਣ ਵਾਲੇ ਦੀਵਾਨਾਂ ਦੇ ਵਿੱਚ ਕੱਲ੍ਹ ਨੂੰ ਸਰਵਣ ਕਰਾਂਗੇ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਸਰਹੰਦ ਦੀ ਇੱਟ ਦੇ ਨਾਲ ਇੱਟ ਕਿਵੇਂ ਖੜਕਾਈ, ਕਿਵੇਂ ਉਹਨਾਂ ਪਾਪੀਆਂ ਨੂੰ ਸਜ਼ਾਵਾਂ ਦਿੱਤੀਆਂ, ਗੰਗੂ ਬ੍ਰਾਹਮਣ ਨੂੰ ਕੀ ਸਜ਼ਾ ਦਿੱਤੀ ਹੈ, ਇਹ ਅਸੀਂ ਆਉਣ ਵਾਲੇ ਦੀਵਾਨਾਂ ਦੇ ਵਿੱਚ ਕੱਲ੍ਹ ਨੂੰ ਸਰਵਣ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਮਤ ਕਰਨ, ਉਹਨਾਂ ਸ਼ਹੀਦਾਂ ਨੂੰ ਸਾਡਾ ਕੋਟਾਨ ਕੋਟ ਪ੍ਰਣਾਮ। ਅਸੀਂ ਵੀ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲ ਸਕੀਏ, ਇਹੀ ਅਰਦਾਸ ਆਪਾਂ ਨੇ ਕਰਨੀ ਹੈ, ਕਿਉਂਕਿ ਜੋ ਉਹਨਾਂ ਨੇ ਨੀਂਹ ਰੱਖੀ ਹੈ ਗੁਰੂ ਪਿਆਰੇ ਸਾਧ ਸੰਗਤ ਜੀਓ, ਉਸ ਦੇ ਅੱਜ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਸਕ ਰਹੇ ਹਾਂ ਤਾਂ ਹੀ। ਪਰ ਜੇਕਰ ਉਹ ਸ਼ਹੀਦ ਨਾ ਹੁੰਦੇ, ਸ਼ਾਇਦ ਅੱਜ ਪਤਾ ਨਹੀਂ ਕਿਸ ਕੋਨੇ ਦੇ ਵਿੱਚ ਅਸੀਂ ਲੁਕ ਕੇ ਬੈਠਿਆ ਹੋਣਾ ਸੀ, ਕੀ ਸਾਡੇ ਤੇ ਜ਼ੁਲਮ ਹੋਇਆ ਹੋਣਾ ਸੀ, ਇਹ ਉਹ ਮਾਲਕ ਨੂੰ ਹੀ ਪਤਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਮਿਹਰਮਤ ਕਰਨ, ਬੋਲਦਿਆਂ ਪਾਸੋਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਮਾਫ ਕਰ ਲੈਣੀਆਂ। ਸੋ ਆਓ ਅਰਦਾਸਾਂ ਦੇ ਵਿੱਚ ਸ਼ਾਮਲ ਹੋਈਏ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਨੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ।